ਹਰ ਕਿਸੇ ਬੰਦੇ ਨੇ, ਲੀਡਰ ਲਾ ਲਓ, ਕੋਈ ਲਾ ਲਓ, ਉਹਨਾਂ ਨੇ ਮੇਰਾ ਆਹ ਪੱਖ ਦੇ ਦੇ ਰਹੇ ਇਕੱਲਾ ਵੀ ਜੀ ਸਰਪੰਚ ਐਂ ਕਰਦਾ, ਸਰਪੰਚ ਐਂ ਕਰਦਾ। ਮੇਰਾ ਬਾਈ ਆਹ ਪੱਖ ਕਿਸੇ ਨੇ ਦੇਖਿਆ ਹੀ ਨਹੀਂ।
ਹੂੰ।
ਵੀ ਯਾਰ ਸਾਰਾ ਦਿਨ ਤਾਂ ਇਹ ਤਰੀਕਾਂ ਭੁਗਤਦਾ ਰਹਿੰਦਾ, ਮੈਂ ਜੀ ਦੋ ਦੋ ਤਰੀਕਾਂ ਭੁਗਤਦਾ ਰਹਿੰਦਾ ਜੀ।
ਅੱਛਾ।
ਹਾਂ।
ਹੁਣ ਵੀ ਚੱਲਦੇ?
ਨਾਲੇ ਮੈਂ ਕੰਮ ਕੀਤੇ ਪਿੰਡ ਦੇ।
ਹੂੰ।
ਠੀਕ ਹੈ।
ਤਰੀਕਾਂ ਕਾਹਦੀਆਂ ਸੀ?
ਠੀਕ ਹੈ, ਕਦੇ ਮੇਰੀਆਂ ਇਨਕੁਆਇਰੀਆਂ ਖਿਲਾਉਂਦੇ ਸੀ, ਕਦੇ ਪਰਚੇ ਕਰਾਉਂਦੇ ਸੀ ਵੀ ਐਂ ਕਰਦਾ, ਇਹ ਕਰਦਾ, ਉਹ ਕਰਦਾ।
ਹੂੰ। ਵਿਰੋਧੀ ਪਾਰਟੀਆਂ ਵਾਲੇ?
ਬਸ ਕਿਵੇਂ ਲਾ ਲਓ, ਵਿਰੋਧੀ ਲਾ ਲਓ, ਆਪਦੇ ਲਾ ਲਓ, ਮੈਂ ਮੈਂ ਤਾਂ ਮੈਂ ਤਾਂ ਮੇਰੇ ਹੀ ਆਖੂੰਗਾ। ਮੈਂ ਕਿਹੜਾ, ਉਹ ਕਿਹੜਾ ਬੰਦੇ ਪਾਕਿਸਤਾਨ ਚੋਂ ਆਏ ਸੀ, ਮੈਂ ਤਾਂ ਮੇਰੇ ਹੀ ਕਹੂੰਗਾ।
ਨਿਕਲਿਆ ਕੁਛ ਵਿੱਚੋਂ?
ਨਿਕਲਣਾ ਕੀ ਸੀ, ਹੁਣ ਮਾਨਹਾਨੀ ਚ ਸਾਰਿਆਂ ਤੇ ਕਰਤਾ, ਹੁਣ ਵਾਰੀ ਮੇਰੀ ਹੈ।
ਹੂੰ। ਪੰਜ ਸਾਲ ਤੁਹਾਨੂੰ ਦੱਬੀ ਫਿਰੇ।
ਮੈਂ ਕਿਹਾ ਪੰਜ ਸਾਲ ਮੈਨੂੰ ਭਜਾਏ, ਹੁਣ ਆਪਾਂ ਭਜਾਵਾਂਗੇ।
ਹੂੰ। ਉਹ ਕਿਤੇ ਵੀ ਜਿਹੜੀ ਇਨਕੁਆਰੀ ਸੀ ਜਾਂ ਦੋਸ਼ ਲੱਗਾ ਤੁਹਾਡੇ ਤੇ, ਉਹ ਕੋਈ ਸਿੱਧ ਨਹੀਂ ਹੋਇਆ ਤੱਕ?
ਬਾਈ ਸਿੱਧ ਸਿੱਧ ਮੈਂ ਨਾ ਮੈਂ ਹੈਰਾਨ ਹੋ ਗਿਆ ਬਾਈ ਜੀ, ਕਿਲੀ ਪਿੰਡ ਆ ਮੇਰੇ ਨਾਲ, ਸਾਰਾ ਪਿੰਡ ਕੱਲਾ ਕੱਲਾ ਬੰਦਾ ਕਹਿੰਦਾ ਅਸੀਂ ਤੇਰੇ ਨਾਲ ਖੜਾਂਗੇ।
ਹੂੰ।
ਬੁਰਜ ਮਹਿਮਾ, ਦਿਉਣ, ਵਿਰਕ ਕਲਾਂ, ਬੁਢਲਾਡੇ ਵਾਲੇ ਤੱਕ।
ਹੂੰ।